ਅੱਜ ਗੱਲ ਕਰਾਂਗੇ ਸਿੱਖ ਕੌਮ ਦੇ ਉਹ ਯੋਧੇ ਦੀ ਜਿਹਦੀ ਤਲਵਾਰ ਹਵਾ ਨਾਲ ਗੱਲਾਂ ਕਰਦੀ ਸੀ। ਜੇ ਉਹਦੇ ਨਾਲ ਲੜਦਾ ਵੈਰੀ ਅੱਖ ਵੀ ਝਪਕ ਲੈਂਦਾ ਸੀ ਨਾ, ਤਾਂ ਅੱਖ ਖੁੱਲ੍ਹਣ ਤੋਂ ਪਹਿਲਾਂ ਉਹਦਾ ਸਿਰ ਜ਼ਮੀਨ ਤੇ ਪਿਆ ਹੁੰਦਾ ਸੀ। ਭਰੀ ਜਵਾਨੀ 'ਚ ਉਹ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਭਰਤੀ ਹੋਇਆ ਤੇ ਸਾਰੀ ਉਮਰ ਜੰਗ ਦੇ ਮੈਦਾਨ 'ਚ ਕੱਢਤੀ। ਜੰਗ ਦੇ ਮੈਦਾਨ 'ਚ ਜਾਣ ਵਾਲੇ ਸਭ ਤੋਂ ਮੂਹਰਲਿਆਂ 'ਚ ਹੁੰਦਾ ਸੀ ਉਹ, ਤੇ ਆਉਣ ਵੇਲੇ ਲਹੂ ਨਾਲ ਲੱਥ-ਪੱਥ ਹੋਇਆ ਸਭ ਤੋਂ ਅਖੀਰਲਿਆਂ 'ਚ ਆਉਂਦਾ ਸੀਗਾ। ਇੱਕ ਜੰਗ ਦੇ ਜ਼ਖਮ ਹਜੇ ਭਰਦੇ ਨਹੀਂ ਸੀ ਕਿ ਲਾ ਕੇ ਜੈਕਾਰਾ ਦੂਜੀ ਜੰਗ ਤੇ ਜਾਣ ਨੂੰ ਤਿਆਰ ਹੋ ਜਾਂਦਾ ਸੀ। ਆਪਣੇ ਜੇ ਮਾੜੀ ਜਿਹੀ ਕਰਦ ਵੀ ਵੱਜ ਜੇ ਨਾ, ਆਪਾਂ ਊਈਂ ਘਬਰਾ ਜਾਂਦੇ ਹਾਂ। ਉਹਦੇ ਸਰੀਰ ਤੇ ਕਹਿੰਦੇ ਆ 4 ਇੰਚ ਵੀ ਜਗ੍ਹਾ ਨਹੀਂ ਸੀ ਜਿੱਥੇ ਤਲਵਾਰਾਂ ਦੇ, ਨੇਜਿਆਂ ਦੇ ਜ਼ਖਮ ਨਾ ਹੋਣ। ਤਲਵਾਰ ਤਾਂ ਇਉਂ ਚਲਾਉਂਦਾ ਸੀ ਜਿਵੇਂ ਤੂਫਾਨ ਆਇਆ ਹੋਵੇ। ਮਹਾਰਾਜਾ ਰਣਜੀਤ ਸਿੰਘ ਦੀ ਖਾਲਸਾ ਫੌਜ ਦਾ ਪੰਜ ਹੱਥਾ ਜਰਨੈਲ ਸਰਦਾਰ Nidhan Singh Panj Hatha. ਜੰਗ ਦੇ ਮੈਦਾਨ 'ਚ ਉਹਦੇ ਸਾਹਮਣੇ ਇਕੱਲਾ ਤਾਂ ਕੋਈ ਆਉਣ ਦੀ ਹਿੰਮਤ ਛੇਤੀ-ਛੇਤੀ ਕਰਦਾ ਹੀ ਨਹੀਂ ਸੀ। ਇੱਕ ਵਾਰ 1823 'ਚ ਨੌਸ਼ਹਿਰੇ ਦੀ ਜੰਗ 'ਚ ਉਹਨੂੰ ਪੰਜ ਗਾਜ਼ੀ ਪਠਾਨਾਂ ਨੇ ਘੇਰ ਲਿਆ। 7-7 ਫੁੱਟ ਉੱਚੇ ਉਹ, ਬਲਕਿ ਓਦੂੰ ਵੱਧ ਹੀ ਹੋਣਗੇ। ਬਾਹਾਂ 'ਚ ਹਾਥੀਆਂ ਵਰਗੀ ਜਾਨ। ਨਿਧਾਨ ਸਿੰਘ ਨੇ ਕਹਿੰਦੇ ਆ 5 ਮਿੰਟ ਨਹੀਂ ਲਾਏ, ਉਹਨਾਂ ਪੰਜਾਂ ਦੇ ਸਿਰ ਲਾਹ ਕੇ ਜ਼ਮੀਨ ਤੇ ਮਾਰੇ। ਮਹਾਰਾਜਾ ਰਣਜੀਤ ਸਿੰਘ ਫਿਰ ਆਉਂਦੇ ਨੇ ਨਿਧਾਨ ਸਿੰਘ ਦੇ ਕੋਲ, ਆ ਕੇ ਜੱਫੀ ਪਾ ਲੈਂਦੇ ਨੇ ਘੁੱਟ ਕੇ। ਕਹਿੰਦੇ, ਕਮਾਲ ਹੀ ਕਰਤੀ। ਕਹਿੰਦੇ, ਆਹ ਕੰਮ ਤਾਂ ਕਹਿੰਦੇ ਕੋਈ ਦੋ ਹੱਥਾਂ ਵਾਲਾ ਬੰਦਾ ਕਰ ਹੀ ਨਹੀਂ ਸਕਦਾ ਸੀ। ਕਹਿੰਦੇ, ਪੰਜ ਹੱਥਾਂ ਦੀ ਜਾਨ ਹੈ ਤੇਰੇ 'ਚ, ਅੱਜ ਤੋਂ ਤੂੰ ਸਾਡਾ ਪੰਜ ਹੱਥਾ ਸਰਦਾਰ। ਉਦੂੰ ਬਾਅਦ ਫੇਰ ਪੰਜ ਹੱਥਾ ਸਰਦਾਰ ਦੇ ਨਾਮ ਨਾਲ ਫੇਮਸ ਹੋ ਗਏ ਸਰਦਾਰ ਨਿਧਾਨ ਸਿੰਘ। ਕਾਗਜ਼ਾਂ 'ਚ ਵੀ ਨਾਮ ਉਹਨਾਂ ਦਾ ਨਿਧਾਨ ਸਿੰਘ ਪੰਜ ਹੱਥਾ ਹੀ ਚੜ੍ਹ ਗਿਆ। ਦੂਰ ਦੂਰ ਚਰਚੇ ਹੋ ਗਏ ਇਹਨਾਂ ਦੇ। ਇੱਕ ਵਾਰ ਦਿੱਲੀ ਦਾ ਇੱਕ ਅੰਗਰੇਜ਼ ਗਵਰਨਰ ਮਹਾਰਾਜਾ ਰਣਜੀਤ ਸਿੰਘ ਦੇ ਦਰਬਾਰ 'ਚ ਆਇਆ ਲਾਹੌਰ ਉਹਨਾਂ ਨੂੰ ਮਿਲਣ। ਗੱਲਾਂ ਕਰਦੇ ਕਰਦੇ ਮਹਾਰਾਜਾ ਰਣਜੀਤ ਸਿੰਘ ਨੂੰ ਕਹਿੰਦਾ ਕਿ ਤੁਹਾਡੇ ਉਹ ਪੰਜ ਹੱਥੇ ਜਰਨੈਲ ਦੇ ਬੜੇ ਚਰਚੇ ਐ। ਕਹਿੰਦਾ, ਮੈਂ ਉਹਨੂੰ ਦੇਖਣਾ ਚਾਹੁੰਦਾ ਇੱਕ ਵਾਰ ਕਿ ਉਹ ਹੈ ਕਿਹੋ ਜਿਹਾ, ਉਹ ਦਿਖਦਾ ਕਿਹੋ ਜਿਹਾ। ਮਹਾਰਾਜਾ ਰਣਜੀਤ ਸਿੰਘ ਕਹਿੰਦੇ, ਆਹ ਖੜ੍ਹਾ ਹੈ, ਦੇਖ ਲਾ। ਕੋਲ ਹੀ ਖੜ੍ਹੇ ਸੀ ਨਿਧਾਨ ਸਿੰਘ। ਨਿਧਾਨ ਸਿੰਘ ਨੂੰ ਦੇਖ ਕੇ ਉਸ ਅੰਗਰੇਜ਼ ਨੇ ਮਜ਼ਾਕੀਏ ਜਿਹੇ ਢੰਗ ਨਾਲ ਕਿਹਾ, ਕਹਿੰਦਾ, ਨਾਮ ਤਾਂ ਤੁਸੀਂ ਪੰਜ ਹੱਥਾ ਰੱਖਿਆ, ਪਰ ਇਹਦੇ ਤਾਂ ਦੋ ਹੱਥ ਹੀ ਨੇ। ਮਹਾਰਾਜਾ ਰਣਜੀਤ ਸਿੰਘ ਫਿਰ ਕਹਿੰਦੇ, ਚੰਗੀ ਕਿਸਮਤ ਹੈ ਤੇਰੀ ਵੀ ਤੂੰ ਇਹਦੇ ਪੰਜ ਹੱਥ ਨਹੀਂ ਦੇਖੇ। ਜੇ ਜੰਗ ਦੇ ਮੈਦਾਨ 'ਚ ਤੂੰ ਇਹਦੇ ਪੰਜ ਹੱਥ ਦੇਖ ਲਏ ਨਾ ਕਦੇ, ਤਾਂ ਫੇਰ ਤੂੰ ਕੁਝ ਹੋਰ ਦੇਖਣ ਜੋਗਾ ਨਹੀਂ ਰਹਿਣਾ। ਖਾਲਸਾ ਫੌਜ 'ਚ ਜਿਹੜੀ ਹਰੀ ਸਿੰਘ ਨਲੂਏ ਦੇ ਅੰਡਰ ਜਿਹੜੀ ਫੌਜ ਆਉਂਦੀ ਸੀ ਨਾ, ਉਹਦੀ ਫੌਜ ਦਾ ਫੌਜੀ ਸੀਗਾ ਨਿਧਾਨ ਸਿੰਘ। ਜੰਗਾਂ ਲੜਨ ਦੇ ਨਾਲ ਨਾਲ ਸੂਝਵਾਨ ਵੀ ਬੜੇ ਸੀ। ਵਿਲੀਅਮ ਬੈਨਟੇਕ ਨਾਲ ਜਦੋਂ ਸ਼ਿਮਲੇ ਮੀਟਿੰਗ ਹੋਈ ਸੀ ਤਾਂ ਹਰੀ ਸਿੰਘ ਨਲੂਏ ਦੇ ਨਾਲ ਨਿਧਾਨ ਸਿੰਘ ਪੰਜ ਹੱਥਾ ਨੂੰ ਵੀ ਨਾਲ ਮਹਾਰਾਜਾ ਰਣਜੀਤ ਸਿੰਘ ਨੇ ਮੀਟਿੰਗ ਕਰਨ ਲਈ ਭੇਜਿਆ ਸੀ। ਹੁਣ ਇਹਨਾਂ ਦਾ ਜਿਹੜਾ ਪਿਛੋਕੜ ਹੈ ਉਹ ਦੱਸ ਦਿੰਨੇ ਆ ਸਰਦਾਰ ਨਿਧਾਨ ਸਿੰਘ ਹੋਰਾਂ ਦਾ।
ਜਦੋਂ ਰਣਜੀਤ ਸਿੰਘ ਲਾਹੌਰ ਦਾ ਕਿਲ੍ਹਾ ਜਿੱਤ ਕੇ ਮਹਾਰਾਜਾ ਬਣਿਆ, ਤਾਂ ਉਸ ਟਾਈਮ ਉਹਨਾਂ ਦੇ ਪਿਤਾ ਰਾਮ ਸਿੰਘ ਵੀ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੀਗੇ। ਉਹਨਾਂ ਨੇ ਫੇਰ ਨਿਧਾਨ ਸਿੰਘ ਨੂੰ ਵੀ ਚੜ੍ਹਦੀ ਜਵਾਨੀ 'ਚ ਮਹਾਰਾਜਾ ਰਣਜੀਤ ਸਿੰਘ ਦੀ ਫੌਜ 'ਚ ਭਰਤੀ ਕਰਵਾਤਾ। ਅਸਲ 'ਚ ਇਹ ਫੌਜ 'ਚ ਭਰਤੀ ਨਹੀਂ ਸੀ ਹੋਏ, ਇਹ ਸਵਾਰ ਬਣ ਕੇ ਆਏ ਸੀ ਪਹਿਲਾਂ। ਫੇਰ ਇਹਨਾਂ ਦੀ ਬਹਾਦਰੀ ਤੋਂ ਪ੍ਰਭਾਵਿਤ ਹੋ ਕੇ ਇਹਨਾਂ ਨੂੰ ਫੌਜ 'ਚ ਭਰਤੀ ਕਰ ਲਿਆ ਗਿਆ। ਵੈਸੇ ਤਾਂ ਸਾਰੀ ਉਮਰ ਇਹਨਾਂ ਨੇ ਜੰਗਾਂ ਲੜਦਿਆਂ ਹੀ ਕੱਢਤੀ, ਪਰ ਇੱਕ ਨੌਸ਼ਹਿਰੇ ਦੀ ਜੰਗ ਸੀ ਸਭ ਤੋਂ ਪਹਿਲਾਂ, ਜਿਹਦੇ ਨਾਲ ਇਹਨਾਂ ਨੂੰ ਬਹੁਤ ਜ਼ਿਆਦਾ ਪ੍ਰਸਿੱਧੀ ਮਿਲੀ ਸੀ। 1823 'ਚ ਉਹ ਜੰਗ ਸੀਗੀ ਜਿਹੜੀ ਹੋਈ, ਅਫਗਾਨਾਂ ਨਾਲ ਇਹ ਜੰਗ ਸੀ। ਕਹਿੰਦੇ ਐ ਖਿੱਚਾਤਾਨੀ ਚੱਲ ਰਹੀ ਸੀ ਅਫਗਾਨਾਂ ਦੇ ਨਾਲ ਪੂਰੀ। ਮਹਾਰਾਜਾ ਰਣਜੀਤ ਸਿੰਘ ਨੇ ਅਟਕ ਤੇ ਹਮਲਾ ਕੀਤਾ। ਉਸ ਜੰਗ 'ਚ ਮਹਾਰਾਜਾ ਰਣਜੀਤ ਸਿੰਘ ਆਪ ਵੀ ਹਿੱਸਾ ਲੈ ਰਹੇ ਸੀ। ਨਾਲ ਸੀਗੇ ਹਰੀ ਸਿੰਘ ਨਲੂਏ ਹੋਣੀ, ਨਾਲ ਹੀ ਅਕਾਲੀ ਫੂਲਾ ਸਿੰਘ ਵਰਗੇ ਤਕੜੇ ਤਕੜੇ ਜਰਨੈਲ, ਨਾਲ ਹੀ ਇਹ ਨਿਧਾਨ ਸਿੰਘ ਜੀ ਵੀ ਸੀਗੇ ਨਾਲ ਉਹਨਾਂ ਦੇ। ਅਟਕ ਜਦੋਂ ਜਿੱਤ ਲਿਆ ਤਾਂ ਅੱਗੇ ਫਿਰ ਇਹ ਡਿਸਾਈਡ ਹੋਇਆ ਕਿ ਹੁਣ ਨੌਸ਼ਹਿਰੇ ਦੇ ਕਿਲ੍ਹੇ ਤੇ ਕਬਜ਼ਾ ਕਰਾਂਗੇ, ਨੌਸ਼ਹਿਰੇ ਦੇ ਕਿਲ੍ਹੇ ਨੂੰ ਚੜ੍ਹਾਈ ਕਰਾਂਗੇ। ਤਾਂ ਅਕਾਲੀ ਫੂਲਾ ਸਿੰਘ ਨੇ ਫਿਰ ਅਰਦਾਸ ਕੀਤੀ ਤੇ ਫੈਸਲਾ ਕੀਤਾ ਕਿ ਅਸੀਂ ਜਾਵਾਂਗੇ। ਅਕਾਲੀ ਫੂਲਾ ਸਿੰਘ ਸੀ ਜਿਹੜੇ, ਉਹ ਬਹੁਤ ਤਗੜੇ ਯੋਧਾ ਸੀਗੇ। ਅਕਾਲ ਤਖਤ ਸਾਹਿਬ ਦੇ ਜਥੇਦਾਰ ਵੀ ਸੀਗੇ। ਸਭ ਤੋਂ ਪਹਿਲਾਂ ਜੇ ਕੋਈ ਜਥਾ ਜਾਂਦਾ ਹੁੰਦਾ ਸੀ ਨਾ ਜੰਗ ਦੇ ਮੈਦਾਨ 'ਚ ਹੱਲਾ ਬੋਲਣ ਲਈ, ਤਾਂ ਉਹ ਅਕਾਲੀ ਫੂਲਾ ਸਿੰਘ ਦਾ ਜਥਾ ਸੀਗਾ। ਸਭ ਤੋਂ ਔਖੀਆਂ ਪੁਜ਼ੀਸ਼ਨਾਂ 'ਚ, ਜਿੱਥੇ ਚਾਰੇ ਪਾਸੇ ਹੀ ਮੌਤ ਨੇ ਘੇਰਾ ਪਾਇਆ ਹੁੰਦਾ ਸੀ, ਉੱਥੇ ਕਹਿੰਦੇ ਸੀ ਅਕਾਲੀ ਫੂਲਾ ਸਿੰਘ ਕਿ ਅਸੀਂ ਜਾਵਾਂਗੇ। ਅਕਾਲੀ ਫੂਲਾ ਸਿੰਘ ਨੇ ਨੌਸ਼ਹਿਰੇ ਵੱਲ ਨੂੰ ਚੜ੍ਹਾਈ ਕਰਨੀ ਸ਼ੁਰੂ ਕਰ ਦਿੱਤੀ। ਸੂਹੀਆ ਖਬਰ ਦਿੰਦਾ ਹੈ ਕਿ ਨੌਸ਼ਹਿਰੇ ਵੱਲ ਨੂੰ ਅਫਗਾਨੀਆਂ ਨੇ ਆਪਣੀਆਂ 3000 ਤੋਪਾਂ ਲੈ ਕੇ ਬੜੀ ਤੇਜ਼ੀ ਨਾਲ ਵਧਣਾ ਸ਼ੁਰੂ ਕਰ ਦਿੱਤਾ ਹੈ। ਆਪਣੇ ਕੋਲ ਤਾਂ ਇੰਨੀਆਂ ਤੋਪਾਂ ਹੈ ਹੀ ਨਹੀਂ ਅਜੇ, ਤੇ ਜਿਹੜੇ ਅੱਜ ਹਮਲਾ ਕਰਨਾ ਸੀ ਆਪਾਂ, ਇਹ ਆਪਾਂ ਨੂੰ ਪੋਸਟਪੋਨ ਕਰਨਾ ਪੈਣਾ ਕੱਲ੍ਹ ਤੇ, ਕਿਉਂਕਿ ਜੇ ਆਪਾਂ ਅੱਜ ਹਮਲਾ ਕਰਾਂਗੇ ਤਾਂ ਆਪਣਾ ਬਹੁਤ ਨੁਕਸਾਨ ਹੋਣਾ, ਬਹੁਤ ਜ਼ਿਆਦਾ। ਮਹਾਰਾਜਾ ਰਣਜੀਤ ਸਿੰਘ ਫਿਰ ਰੋਕ ਦਿੰਦੇ ਨੇ ਫੌਜ ਨੂੰ। ਅਕਾਲੀ ਫੂਲਾ ਸਿੰਘ ਫਿਰ ਆਉਂਦੇ ਨੇ, ਉਹ ਕਹਿੰਦੇ ਨੇ, ਠੀਕ ਹੈ, ਤੁਸੀਂ ਆਪਦੀ ਜਗ੍ਹਾ ਸਹੀ ਹੋਵੋਗੇ, ਤੁਸੀਂ ਆਪਦੇ ਫੈਸਲੇ ਲੈ ਲਓ ਆਪਦੇ ਹਿਸਾਬ ਨਾਲ, ਪਰ ਅਸੀਂ ਤਾਂ ਗੁਰੂ ਸਾਹਿਬ ਅੱਗੇ ਹੁਣ ਅਰਦਾਸ ਕਰ ਚੁੱਕੇ ਹਾਂ ਇੱਥੇ, ਤੇ ਗੁਰਮਤਾ ਪੈ ਚੁੱਕਿਆ ਗੁਰੂ ਗ੍ਰੰਥ ਸਾਹਿਬ ਅੱਗੇ ਕਿ ਹੁਣ ਪਿੱਛੇ ਹਟਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ। ਸਾਡੀਆਂ ਜਾਨਾਂ ਚਲੀਆਂ ਜਾਣਗੀਆਂ, ਅਸੀਂ ਗੁਰੂ ਸਾਹਿਬ ਅੱਗੇ ਝੂਠੇ ਨਹੀਂ ਹੋਵਾਂਗੇ। ਅੱਜ ਦਾ ਫੈਸਲਾ ਹੋਇਆ ਕਿ ਅੱਜ ਹੀ ਹਮਲਾ ਕਰਾਂਗੇ ਤਾਂ ਹਮਲਾ ਅੱਜ ਹੀ ਕਰਾਂਗੇ। ਫਿਰ ਉਹ ਚਲੇ ਗਏ, ਇਕੱਲੇ ਹੀ ਚਲੇ ਗਏ ਨੇ ਅੱਗੇ, ਤੇ ਅੱਗੇ ਚੱਲ ਕੇ ਫਿਰ ਜੰਗ ਹੋਇਆ ਬਹੁਤ ਹੀ ਭਿਆਨਕ।
ਉੱਥੇ ਸਿੱਖਾਂ ਦਾ ਬਹੁਤ ਨੁਕਸਾਨ ਵੀ ਹੋਇਆ, ਕਿਉਂਕਿ ਫੌਜ ਬਹੁਤ ਘੱਟ ਸੀ ਸਿੱਖਾਂ ਦੀ। ਉਹਨਾਂ ਕੋਲ ਬਹੁਤ ਜ਼ਿਆਦਾ ਫੌਜ ਸੀ, ਬਹੁਤ ਤਗੜੇ ਤਗੜੇ ਹਥਿਆਰ ਸੀਗੇ। ਇੱਧਰੋਂ ਅਕਾਲੀ ਫੂਲਾ ਸਿੰਘ ਹੁਣੀ ਹੁਣ ਲੜ ਰਹੇ ਨੇ ਅਫਗਾਨਾਂ ਦੀ ਵੱਡੀ ਫੌਜ ਦੇ ਨਾਲ, ਸਿੱਖਾਂ ਦਾ ਨੁਕਸਾਨ ਹੋ ਰਿਹਾ। ਮਹਾਰਾਜਾ ਰਣਜੀਤ ਸਿੰਘ ਖੜ੍ਹੇ ਵੇਟ ਕਰ ਰਹੇ ਸੀ ਕਿ ਹੋਰ ਫੌਜ ਮੰਗਵਾਈ ਜਾਵੇ ਤਾਂ ਕਿ ਅਫਗਾਨੀਆਂ ਦੇ ਬਰਾਬਰ ਦੀ ਫੌਜ ਹੋ ਜਾਏ ਗਿਣਤੀ ਦੇ ਵਿੱਚ ਤੇ ਓਨੇ ਹੀ ਹਥਿਆਰ ਹੋ ਜਾਣ, ਤਾਂ ਜੋ ਸਾਡਾ ਨੁਕਸਾਨ ਘੱਟ ਹੋ ਜਾਏ। ਤੇ ਜਿਹੜੇ ਜਰਨੈਲ ਸੀਗੇ ਮਹਾਰਾਜਾ ਰਣਜੀਤ ਸਿੰਘ ਦੇ ਵੱਡੇ ਵੱਡੇ, ਉਹ ਹੁਣ ਮਹਾਰਾਜਾ ਰਣਜੀਤ ਸਿੰਘ ਦੇ ਫੈਸਲੇ ਤੋਂ ਬਾਹਰ ਤਾਂ ਜਾ ਨਹੀਂ ਸੀ ਸਕਦੇ, ਪਰ ਉਹ ਇੱਦਾਂ ਕਚੀਚੀਆਂ ਵੱਟੀ ਬੈਠੇ ਸੀ ਕਿ ਸਾਨੂੰ ਇੱਕ ਵਾਰ ਕਹਿ ਦਿਓ ਜਾਣ ਲਈ ਕਿ ਅਸੀਂ ਅਕਾਲੀ ਫੂਲਾ ਸਿੰਘ ਦੇ ਨਾਲ ਜਾ ਕੇ ਲੜਾਂਗੇ। ਮਹਾਰਾਜਾ ਰਣਜੀਤ ਸਿੰਘ ਤੋਂ ਵੀ ਫਿਰ ਸਿੱਖਾਂ ਦੀਆਂ ਹੋ ਰਹੀਆਂ ਸ਼ਹਾਦਤਾਂ ਦੇਖੀਆਂ ਨਹੀਂ ਗਈਆਂ। ਉਹ Nidhan Singh Panj Hatha ਨੂੰ ਭੇਜਦੇ ਨੇ ਕਿ ਜਾਓ, ਫੌਜ ਆਪੇ ਹੀ ਆਉਂਦੀ ਰਹੂ, ਜਿੰਨੇ ਵੀ ਤੁਸੀਂ ਹੈਗੇ ਹੋ ਤੁਸੀਂ ਜਾਓ ਤੇ ਅਕਾਲੀ ਫੂਲਾ ਸਿੰਘ ਦੇ ਮੋਢੇ ਨਾਲ ਮੋਢਾ ਲਾ ਕੇ ਅਫਗਾਨਾਂ ਦੇ ਨਾਲ ਤੁਸੀਂ ਲੜੋ। Nidhan Singh Panj Hatha ਹੋਣੀ ਫਿਰ ਤੂਫਾਨ ਵਾਂਗੂ ਜਾਂਦੇ ਨੇ ਤੇ ਅਫਗਾਨੀਆਂ ਤੇ ਐਂ ਟੁੱਟਦੇ ਨੇ ਜਿਵੇਂ ਕੋਈ ਬਿਜਲੀ ਡਿੱਗਦੀ ਹੁੰਦੀ ਹੈ। ਅਫਗਾਨੀਆਂ ਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਇੱਕ ਵਾਰ ਤਾਂ ਬਹੁਤ ਭੱਜ ਵੀ ਜਾਂਦੇ ਨੇ ਉਹਦੇ ਵਿੱਚੋਂ ਮੈਦਾਨ ਛੱਡ ਕੇ, ਪਰ ਥੋੜ੍ਹੇ ਟਾਈਮ ਬਾਅਦ ਫਿਰ ਅਫਗਾਨੀ ਹੋਰ ਫੌਜ ਲੈ ਕੇ ਆ ਜਾਂਦੇ ਨੇ। ਇੱਧਰੋਂ Nidhan Singh Panj Hatha ਹੋਣੀ ਵੱਢ ਰਹੇ ਸੀ ਵੈਰੀਆਂ ਨੂੰ ਆਪਣੀਆਂ ਤਲਵਾਰਾਂ ਦੇ ਨਾਲ। ਇੱਕ ਗੋਲੀ ਆਉਂਦੀ ਹੈ ਅਚਾਨਕ, Nidhan Singh Panj ਹੱਥੇ ਦੇ ਘੋੜੇ ਨੂੰ ਜਾ ਲੱਗਦੀ ਹੈ ਤੇ ਘੋੜਾ ਮੌਕੇ ਤੇ ਹੀ ਮਰ ਜਾਂਦਾ ਉੱਥੇ, ਤੇ Nidhan Singh Panj Hatha ਜ਼ਮੀਨ ਤੇ ਡਿੱਗ ਜਾਂਦੇ ਨੇ। ਮੌਕਾ ਦੇਖ ਕੇ ਪੰਜ ਗਾਜੀ ਪਠਾਨ Nidhan Singh Panj ਹੱਥੇ ਨੂੰ ਘੇਰਾ ਪਾ ਲੈਂਦੇ ਨੇ, ਘੇਰੇ 'ਚ ਲੈ ਲੈਂਦੇ ਨੇ ਤੇ ਇਕੱਲਾ ਤਾਂ ਕਿਉਂਕਿ ਨੇੜੇ ਕੋਈ ਆਉਣ ਦੀ ਹਿੰਮਤ ਨਹੀਂ ਸੀ ਕਰ ਰਿਹਾ। ਫੇਰ ਉਹ ਪਠਾਨ ਵੀ ਇਹੋ ਜਿਹੇ ਸੀਗੇ ਕਿ 7-7 ਫੁੱਟ ਉੱਚੇ ਪਠਾਨ, ਹਾਥੀਆਂ ਵਰਗੀ ਜਾਨ ਉਹਨਾਂ ਦੇ ਵਿੱਚ। ਮਹਾਰਾਜਾ ਰਣਜੀਤ ਸਿੰਘ ਇਹ ਸਾਰਾ ਸੀਨ ਇੱਕ ਉੱਚੀ ਪਹਾੜੀ ਤੇ ਖੜ੍ਹੇ ਦੇਖ ਰਹੇ ਸੀਗੇ। ਇਹ ਐ ਨਹੀਂ ਸੀ ਕਿ ਉਹ ਲੜ ਨਹੀਂ ਸੀ ਰਹੇ, ਉਹ ਉਹਨਾਂ ਦੀ ਸਟ੍ਰੈਟਜੀ ਸੀ ਆਪਦੀ ਕਿ ਇੱਕ ਫੌਜ ਦੀ ਟੁਕੜੀ ਦੇ ਨਾਲ ਉਹ ਉੱਪਰ ਖੜ੍ਹੇ ਸੀਗੇ ਕਿ ਜਿਹੜਾ ਪਾਸਾ ਵੀਕ ਹੋਊਗਾ ਜਾਂ ਜਿਹੜਾ ਜਥਾ ਕਮਜ਼ੋਰ ਪਊਗਾ, ਮੈਂ ਆਪਦੀ ਫੌਜ ਲੈ ਕੇ ਉੱਧਰ ਨੂੰ ਜਾਵਾਂਗਾ। Nidhan Singh Panj Hatha ਤੇ ਨਿਗਾਹ ਪੈਂਦੀ ਹੈ। Nidhan Singh Panj Hatha ਨੂੰ ਘੇਰਿਆ ਹੋਇਆ ਪੰਜ ਵੱਡੇ ਵੱਡੇ ਪਠਾਨਾਂ ਨੇ, ਪੂਰੇ ਤਗੜੇ ਯੋਧੇ। ਐਂ ਤਲਵਾਰ ਚਲਾਈ Nidhan Singh Panj Hatha ਨੇ ਜਿਵੇਂ ਕੋਈ ਤੂਫਾਨ ਹੁੰਦਾ। 5 ਮਿੰਟ ਤਾਂ ਕਹਿੰਦੇ ਇਹਨਾਂ ਨੂੰ ਟਾਈਮ ਲੱਗੇ ਵੀ ਨਹੀਂ ਨਿਧਾਨ ਸਿੰਘ ਨੂੰ, ਪੰਜ ਹੱਥਾਂ ਨੂੰ, ਕਿ ਉਹ ਪੰਜੇ ਪਠਾਣਾਂ ਦੀਆਂ ਗਰਦਨਾਂ ਲਾਹ ਕੇ ਥੱਲੇ ਮਾਰੀਆਂ ਤੇ ਉਹਨਾਂ ਦੀਆਂ ਤਲਵਾਰਾਂ ਚੁੱਕ ਕੇ ਮਹਾਰਾਜਾ ਰਣਜੀਤ ਸਿੰਘ ਦੇ ਪੈਰਾਂ 'ਚ ਰੱਖ ਦਿੱਤੀਆਂ। ਮਹਾਰਾਜਾ ਰਣਜੀਤ ਸਿੰਘ ਆਉਂਦੇ ਨੇ ਤੇ Nidhan Singh Panj Hatha ਨੂੰ ਘੁੱਟ ਕੇ ਜੱਫੀ ਪਾ ਲੈਂਦੇ ਨੇ। ਕਹਿੰਦੇ ਨੇ ਕਿ ਤੂੰ ਅੱਜ ਤੋਂ ਸਾਡਾ ਪੰਜ ਹੱਥਾ ਜਰਨੈਲ। ਫੇਰ ਪੰਜ ਹੱਥਾ ਸਰਦਾਰ ਦੇ ਨਾਮ ਨਾਲ ਜਾਣਿਆ ਜਾਣ ਲੱਗ ਗਿਆ। ਇਸ ਤੋਂ ਬਾਅਦ Nidhan Singh Panj Hatha ਨੂੰ।
ਇਹ ਉਹੀ ਜੰਗ ਹੈ, ਇਸੇ ਹੀ ਨੌਸ਼ਹਿਰੇ ਦੀ ਜੰਗ 'ਚ ਅਕਾਲੀ ਫੂਲਾ ਸਿੰਘ ਦੀ ਸ਼ਹਾਦਤ ਵੀ ਹੋਈ ਸੀ। ਅਕਾਲੀ ਫੂਲਾ ਸਿੰਘ ਵੀ ਬਹੁਤ ਵੱਡੇ ਤਕੜੇ ਯੋਧੇ ਸੀਗੇ ਕਿ ਉਹਨਾਂ ਦੀ ਜ਼ਿੰਦਗੀ ਆਪਣੇ ਆਪ 'ਚ ਇੱਕ ਮਿਸਾਲ ਹੈ। ਗੁਰੂ ਦਾ ਸੰਪੂਰਨ ਸਿੱਖ ਤੇ ਇੱਕ ਤਗੜਾ ਯੋਧਾ। ਉਹਨਾਂ ਤੇ ਇੱਕ ਅਲੱਗ ਵੀਡੀਓ ਅਸੀਂ ਬਣਾਵਾਂਗੇ, ਉਹ ਤੁਸੀਂ ਜ਼ਰੂਰ ਦੇਖਿਓ। ਤਾਂ ਇਹ ਸੀ Nidhan Singh Panj Hatha ਹੋਰਾਂ ਦਾ ਗੌਰਵਮਈ ਇਤਿਹਾਸ। ਖਾਲਸਾ ਰਾਜ ਦੇ ਇਹ ਉਹ ਹੀਰੇ ਨੇ ਜਿਨ੍ਹਾਂ ਦੀ ਬਦੌਲਤ ਮਹਾਰਾਜਾ ਰਣਜੀਤ ਸਿੰਘ ਹੋਰਾਂ ਦਾ ਰਾਜ ਦੂਰ ਦੂਰ ਤੱਕ ਫੈਲਿਆ, ਜਿਨ੍ਹਾਂ ਦੀ ਬਹਾਦਰੀ ਦੇ ਦੁਸ਼ਮਣ ਵੀ ਕਾਇਲ ਹੁੰਦੇ ਸੀ। ਇਹ ਸਾਡੇ ਉਹ ਹੀਰੋ ਨੇ ਜਿਨ੍ਹਾਂ ਨੂੰ ਯਾਦ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ। ਸਿੱਖ ਇਤਿਹਾਸ ਨਾਲ ਜੁੜੀਆਂ ਇੱਦਾਂ ਦੀਆਂ ਹੋਰ ਵੀਡੀਓ ਲਈ Jot Punjabi Vlogs channel ਨੂੰ ਹੁਣੇ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਸਕਦੇ ਹੋ ਤੁਸੀਂ। ਤੁਸੀਂ ਸਾਨੂੰ ਕਮੈਂਟ ਕਰਕੇ ਇਹ ਵੀ ਦੱਸ ਸਕਦੇ ਹੋ ਕਿ ਤੁਸੀਂ ਕਿਹੜੇ ਪਿੰਡ ਜਾਂ ਸ਼ਹਿਰ 'ਚ ਬੈਠ ਕੇ ਇਹ ਵੀਡੀਓ ਦੇਖ ਰਹੇ ਹੋ ਤੇ ਅਗਲੀ ਵੀਡੀਓ ਤੁਹਾਨੂੰ ਕਿਸ ਟੌਪਿਕ ਤੇ ਚਾਹੀਦੀ ਹੈ, ਤੁਸੀਂ ਇਹ ਵੀ ਦੱਸ ਸਕਦੇ ਹੋ। ਸਾਡੀ ਇੱਕ ਰਿਕੁਐਸਟ ਹੈ ਕਿ ਸਾਡੀਆਂ ਵੀਡੀਓ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ ਤਾਂ ਜੋ ਉਹਨਾਂ ਨੂੰ ਵੀ ਆਪਣੇ ਗੌਰਵਮਈ ਇਤਿਹਾਸ ਨਾਲ ਆਪਾਂ ਜੋੜ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।